ਹਾਂਜੀ ਸਾਥੀਓ, ਅੱਜ ਤੁਹਾਨੂੰ Manali tour ਬਾਰੇ ਜਾਣਕਾਰੀ ਜਿੰਨੀ ਕੁ ਸਾਨੂੰ ਮਿਲੀ ਆ ਦੇਵਾਂਗੇ। ਮਨਾਲੀ ਜਿਹੜਾ ਹੁਣ ਟਨਲ ਬਣਨ ਕਾਰਨ ਜਿਹੜਾ ਕੀਰਤਪੁਰ ਸਾਹਿਬ ਤੋਂ ਮਨਾਲੀ ਰੋਡ ਆ, ਬਹੁਤ ਵਧੀਆ ਬਣ ਚੁੱਕਾ ਗਾ। ਕੋਈ ਇੱਕ ਦੋ ਟਨਲ ਨੂੰ ਛੱਡ ਕੇ ਬਾਕੀ ਸਾਰੀਆਂ ਟਨਲ ਚੱ ਚੱਲ ਪਈਆਂ। ਇਸ ਲਈ ਸਿਰਫ ਪੰਜ ਛੇ ਘੰਟੇ ਦਾ ਰਸਤਾ ਕੀਰਤਪੁਰ ਤੋਂ ਮਨਾਲੀ ਤੱਕ ਲੱਗਦਾ, ਰੁਕ ਕੇ, ਰਸਤੇ 'ਚ ਰੁਕ ਕੇ ਵੀ ਅਸੀਂ ਵਧੀਆ ਪਹੁੰਚ ਸਕਦੇ ਹਾਂ। ਅਤੇ ਅੱਜ ਕੱਲ੍ਹ ਰੌਣਕਾਂ ਲੱਗੀਆਂ ਹੋਈਆਂ ਉੱਥੇ। ਮਾਲ ਰੋਡ ਘੁੰਮਣ ਵਾਲੀ ਆ, ਬਹੁਤ ਵਧੀਆ। ਬਾਕੀ ਜਿਹੜਾ ਉੱਥੇ ਹੋਟਲ ਵਗੈਰਾ ਗਾ, ਉਹ ਦੋ ਕੁ ਹਜ਼ਾਰ ਦੇ ਕਰੀਬ ਇੱਕ ਕਮਰਾ ਪੈਂਦਾ ਗਾ ਤਿੰਨ ਚਾਰ ਜਣਿਆਂ ਨੂੰ। ਪੱਚੀ ਸੌ, ਦੋ ਹਜ਼ਾਰ ਦੇ ਵਿੱਚ ਚੰਗਾ ਮਿਲ ਜਾਂਦਾ ਪਾਰਕਿੰਗ ਵਾਲਾ ਹੋਟਲ। ਅਤੇ ਵਧੀਆ ਮੌਸਮ ਆ ਉਸ ਟਾਈਮ, ਇਸ ਟਾਈਮ ਉੱਥੇ। ਇੱਕ ਉੱਥੇ ਗੁਰਦੁਆਰਾ ਸਾਹਿਬ ਵੀ ਆ ਵਿੱਚ, ਉੱਥੇ ਵੀ ਕਮਰਾ ਮਿਲ ਜਾਂਦਾ ਗਾ ਜੇ ਲੈਣਾ ਹੋਵੇ ਤਾਂ ਫੈਮਿਲੀ ਨਾਲ। ਅਤੇ ਅਸੀਂ ਗਏ ਸੀਗੇ, ਵਧੀਆ ਲੱਗਿਆ, ਘੁੰਮੇ ਫਿਰੇ ਉੱਥੇ। ਅਤੇ ਹੋਰ ਵੀ ਹੁਣ ਜਿਹੜੀਆਂ ਰੋਡ ਡਬਲ ਹੋਣ ਨਾਲ ਆਉਣਾ ਜਾਣਾ ਸੌਖਾ ਹੋ ਗਿਆ ਗਾ ਉੱਥੇ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਅਤੇ ਇੱਕ ਹੜਿੰਬਾ ਮੰਦਰ ਆ ਉੱਥੇ, ਜਿੱਥੇ ਕਾਫੀ ਫਿਲਮਾਂ ਵਗੈਰਾ ਵੀ ਬਣੀਆਂ, ਉਹ ਦੇਖਣ ਵਾਲੀ ਜਗ੍ਹਾ ਵਧੀਆ। ਟਾਈਮ ਅਸੀਂ ਉੱਥੇ ਪਾਸ ਕਰ ਸਕਦੇ ਹਾਂ, ਫੋਟੋ ਵਗੈਰਾ ਲੈ ਸਕਦੇ ਹਾਂ। ਮੌਸਮ ਬਹੁਤ ਵਧੀਆ ਗਾ ਇਸ ਟਾਈਮ ਦਾ। ਅਤੇ ਭੀੜ ਭੜੱਕਾ ਤਾਂ ਹੁੰਦਾ ਹੀ ਆ ਹਰੇਕ ਸਟੇ ਹਿਲ ਸਟੇਸ਼ਨ 'ਤੇ, ਪਰ ਫਿਰ ਵੀ ਉੱਥੇ ਕੋਈ ਹੋਟਲ ਲੱਭਣ ਜਾਂ ਕੋਈ ਇੱਦਾਂ ਦੀ ਕੋਈ ਬਹੁਤੀ ਪਰੇਸ਼ਾਨੀ ਨਹੀਂ ਹੈਗੀ ਗੀ। ਬਹੁਤ ਜ਼ਿਆਦਾ ਹੋਟਲ ਬਣੇ ਹੋਏ ਆ ਮਨਾਲੀ ਦੇ ਵਿੱਚ। ਅਤੇ ਬਾਕੀ ਲੋਕੇਸ਼ਨਾਂ ਬਹੁਤ ਆ ਦੇਖਣ ਵਾਲੀਆਂ। ਅਤੇ ਪੰਜ ਕੁ ਦਿਨ ਦਾ ਟੂਰ ਸਹੀ, ਚਾਰ ਪੰਜ ਦਿਨ ਦਾ ਬਣਦਾ ਗਾ ਅਤੇ ਤੁਸੀਂ ਜਾ ਸਕਦੇ ਹੋ। ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਸਾਰਾ ਉੱਥੇ ਹੜਿੰਬਾ ਮੰਦਰ ਦੇਖਿਆ ਅਤੇ ਬਾਕੀ ਤੁਹਾਨੂੰ ਰੋਹਤਾਂਗ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ ਅਗਲੀ ਵੀਡੀਓ 'ਚ। ਅਸੀਂ ਚਾਰ ਦਿਨ ਦਾ ਟੂਰ ਸੀ ਸਾਡਾ ਅਤੇ ਉਹਦੇ ਵਿੱਚ ਅਸੀਂ ਮਨਾਲੀ ਮੇਨ ਸੀਗਾ ਅਤੇ ਮਨੀਕਰਨ ਸਾਹਿਬ ਅਤੇ ਜਾਂ ਰੋਹਤਾਂਗ ਪਾਸ ਅਸੀਂ ਦੇਖਿਆ ਉੱਥੇ। ਵਧੀਆ ਘੁੰਮਣ ਫਿਰਨ ਵਾਲਾ ਹੈਗੀ ਹੈ ਜਗ੍ਹਾ। ਬਾਕੀ ਜਿਹਨੇ ਰਾਫਟਿੰਗ ਕਰਨੀ ਹੋਵੇ, ਉਹਨਾਂ ਲਈ ਬਹੁਤ ਵਧੀਆ ਹੈਗੀਆਂ ਗੀਆਂ। ਮਨਾਲੀ ਬਹੁਤ ਰਾਫਟਿੰਗ ਸਟੇਸ਼ਨ ਬਣੇ ਹੋਏ ਆ। ਪੈਰਾਗਲਾਈਡਿੰਗ ਦੇ ਲਈ ਵੀ ਵਧੀਆ ਬਣਿਆ ਹੋਇਆ ਗਾ, ਦੇਖਣ ਵਾਲਾ ਗਾ। ਆਪਦੇ ਬੱਚਿਆਂ ਨੂੰ ਲਿਜਾਓ ਅਤੇ ਘੁਮਾ ਫਿਰਾ ਕੇ ਲੈ ਕੇ ਆਓ। ਕੋਈ ਇਹੋ ਜਿਹੀ ਖਤਰੇ ਵਾਲੀ ਗੱਲ ਨਹੀਂ ਗੀ। ਕਈ ਅਫਵਾਹਾਂ ਉਡਾ ਰਹੇ ਸੀ ਵੀ ਹਿਮਾਚਲ ਦੇ ਵਿੱਚ ਐਂ ਕਰ ਰਿਹਾ, ਲੋਕ ਗੱਡੀਆਂ ਭੰਨ ਰਹੇ ਆ। ਉਹ ਕੋਈ ਨਾ ਕੋਈ ਕਈ ਵਾਰੀ ਸਾਡੀ ਆਪਦੀ ਵੀ ਗਲਤੀ ਹੁੰਦੀ ਆ। ਅਤੇ ਜਦੋਂ ਅਸੀਂ ਕਿਤੇ ਘੁੰਮਣ ਜਾਂਦੇ ਹਾਂ, ਥੋੜ੍ਹਾ ਜਿਹਾ ਸਾਨੂੰ ਵੀ ਸਹਿਜ 'ਚ ਰਹਿਣਾ ਚਾਹੀਦਾ ਗਾ। ਜੇ ਅਸੀਂ ਉੱਥੇ ਕੋਈ ਸ਼ਰਾਰਤ ਜਾਂ ਹੁੱਲੜਬਾਜ਼ੀਆਂ ਕਰਦੇ ਹਾਂ ਤਾਂ ਫਿਰ ਉੱਥੇ ਜ਼ਰੂਰ ਕੋਈ ਨਾ ਕੋਈ ਇੱਦਾਂ ਦੀ ਹਰਕਤ ਵੀ ਹੋ ਜਾਂਦੀ ਹੈ। ਬਾਕੀ ਇਕੱਲੀ ਫੈਮਿਲੀ ਨਾ ਜਾਓ, ਦੋ ਦੋ ਘੱਟ ਤੋਂ ਘੱਟ ਦੋ ਫੈਮਲੀਆਂ ਹੋਣ। ਉੱਥੇ ਸਾਨੂੰ ਰੂਮ ਲੱਭਣ ਅਤੇ ਹੋਰ ਪਾਸੇ ਆਸੇ ਜਾਣ ਵਾਸਤੇ ਵੀ ਸਹੂਲਤ ਹੁੰਦੀ ਆ ਅਤੇ ਕੋਈ ਔਖਿਆਈ ਨਹੀਂ ਆਉਂਦੀ। ਇਸ ਸਾਥੀਓ।